ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਸੀਂ ਬਿਮਾਰ ਸ਼ੁਮਾਰ ਰਹਿੰਦੇ ਹੋ ਤਾਂ ਤੁਹਾਨੂੰ ਕਿਤੇ ਹੁਣ ਦੂਰ ਜਾਣ ਦੀ ਲੋੜ ਨਹੀਂ ਹੈਗੀ, ਕਿਉਂਕਿ ਤੁਹਾਡੇ ਆਪਣੇ ਇਲਾਕੇ ਦੇ ਵਿੱਚ, ਜੇਕਰ ਗੱਲ ਆਰਫਕੇ ਦੀ ਕਰਦੇ ਹਾਂ, ਤੁਹਾਡੇ ਆਪਣੇ ਇਲਾਕੇ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਨਿੱਜੀ ਹਸਪੀਟਲ ਖੁੱਲ੍ਹ ਗਿਆ ਹੈਗਾ। ਤੁਹਾਨੂੰ ਅੱਗੇ ਜਾ ਕੇ ਤਸਵੀਰਾਂ ਵੀ ਵਿਖਾਵਾਂਗੇ ਤੇ ਗੱਲਬਾਤ ਵੀ ਇੱਥੇ ਕਰਾਵਾਂਗੇ। ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ ਜਿਹੜਾ ਖੁੱਲ੍ਹ ਗਿਆ ਹੈਗਾ, ਸੋ ਤੁਹਾਨੂੰ ਪ੍ਰੋਪਰ ਲੋਕੇਸ਼ਨ ਵੀ ਵਿਖਾਵਾਂਗੇ, ਕੀ ਕੀ ਐਮਰਜੈਂਸੀ ਸੇਵਾਵਾਂ ਤੋਂ ਲੈ ਕੇ ਓਪੀਟੀ ਤੇ ਆਪਰੇਸ਼ਨਾਂ ਤੱਕ ਵੀ ਜੋ ਵੀ ਸੁਵਿਧਾਵਾਂ ਹੈਗੀਆਂ, ਤੁਹਾਨੂੰ ਅਸੀਂ ਵਿਖਾ ਦਿੰਦੇ ਹੈਗੇ ਆ। ਉਹ ਆਪਾਂ ਗੱਲਬਾਤ ਕਰਦੇ ਹੈਗੇ ਆ। ਅੱਜ ਇਸ ਹਸਪੀਟਲ ਦਾ ਜਿਹੜਾ ਉਦਘਾਟਨ ਹੋਇਆ, ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਾ ਕੇ ਔਰ ਜਾਪ ਕਰਾ ਕੇ ਇਸ ਹਸਪੀਟਲ ਦਾ ਜਿਹੜਾ ਉਦਘਾਟਨ ਕੀਤਾ ਗਿਆ। ਸੋ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਨੇ ਹੈਗੇ ਆ, ਤੁਸੀਂ ਅੰਦਰ ਤੋਂ ਵੀ ਤਸਵੀਰਾਂ ਦੇਖ ਸਕਦੇ ਹੋ। ਤੁਹਾਡੇ ਨਾਲ ਅਸੀਂ ਇੱਥੇ ਡਾਕਟਰ ਸਾਹਿਬ ਵੀ ਸਾਡੇ ਨਾਲ ਮੌਜੂਦ ਹੈਗੇ ਆ, ਗੱਲਬਾਤ ਕਰਾਉਣੇ ਹੈਗੇ ਆ। ਅੱਜ ਇਸ ਹਸਪੀਟਲ ਦਾ ਜਿਹੜਾ ਉਦਘਾਟਨ ਕੀਤਾ ਗਿਆ, ਰਸਮੀ ਉਦਘਾਟਨ ਕੀਤਾ ਗਿਆ, ਆਪਾਂ ਗੱਲਬਾਤ ਵੀ ਕਰ ਲੈਂਦੇ ਆ ਬਾਈ ਅਮਨਜੀਤ ਜੀ ਨਾਲ। ਬਾਈ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ।
ਧੰਨ ਸਾਰੇ ਮੀਡੀਆ ਦਾ ਧੰਨਵਾਦ ਜਿਹੜੇ ਤੁਸੀਂ ਸਾਡੇ ਕੋਲੇ ਆਏ ਹੋ, ਸਾਡੇ ਹਸਪੀਟਲ ਦੇ ਵਿੱਚ ਪੈਰ ਪਾਇਆ, ਜੋ ਅਸੀਂ ਆਪਦੇ ਇਲਾਕੇ ਨੂੰ ਵੱਧ ਤੋਂ ਵੱਧ ਅਸੀਂ ਜਿਹੜੀਆਂ ਸੇਵਾਵਾਂ ਦੇ ਸਕੀਏ।
ਹੂੰ
ਇਸ ਲਈ ਅੱਜ ਅਸੀਂ ਓਪਨਿੰਗ ਦਾ ਦਿਨ ਰੱਖਿਆ ਸੀ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ, ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਤੇ ਅੱਜ ਸ਼ੁਰੂਆਤ ਕੀਤੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਕਿਸ ਤਰ੍ਹਾਂ ਦਾ ਲੱਗ ਰਿਹਾ ਹੰਗਾਰਾ ਅੱਜ ਤੁਸੀਂ ਪਹਿਲੇ ਦਿਨ ਅੱਜ ਜਿਹੜਾ ਰਿਸ਼ਤੇਦਾਰ ਭੈਣ ਭਰਾ ਆਏ ਆ ਜਾਂ ਇਲਾਕਾ ਨਿਵਾਸੀਆਂ ਨੂੰ ਸੱਦਿਆ ਹੈਗਾ?
ਹਾਂਜੀ, ਬਹੁਤ ਬਹੁਤ ਲੋਕਾਂ ਦੇ ਵਿੱਚ ਮਤਲਬ ਖੁਸ਼ੀ ਵੇਖਣ ਨੂੰ ਮਿਲੀ ਆ ਵੀ ਜਿਹੜੀ ਆਪਣੇ ਇਹ ਸਹੂਲਤ ਜਿਹੜੀ ਆਪਾਂ ਇੱਥੇ ਦੇ ਰਹੇ ਹਾਂ, ਆਪਣੇ ਚਾਲੀ ਕਿਲੋਮੀਟਰ ਦੇ ਦਾਇਰੇ ਤੋਂ ਦੂਰ ਦੂਰ ਆ, ਉਹ ਜਿਹੜੀਆਂ ਆਪਾਂ ਸਹੂਲਤਾਂ ਇੱਥੇ ਦਿੰਦੇ ਪਏ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਇਲਾਕੇ ਵਾਲੇ ਜਿੰਨੇ ਵੀ ਆਏ ਆ, ਵੱਧ ਵੱਧ ਤੋਂ ਵੱਧ ਖੁਸ਼ ਆ ਲੋਕ ਇਸ ਚੀਜ਼ ਨੂੰ ਦੇਖ।
ਠੀਕ ਹੈ ਜੀ, ਠੀਕ ਹੈ। ਹੋਰ ਇੱਥੇ ਕੀ ਕੀ ਸੁਵਿਧਾਵਾਂ ਹੈਗੀਆਂ ਜੀ? ਆਪਾਂ ਡਾਕਟਰ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ।
ਡਾਕਟਰ ਸਾਹਿਬ ਨਾਲ ਗੱਲ ਕਰੋ।
ਹਾਂਜੀ ਡਾਕਟਰ ਸਾਹਿਬ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਦੇਖੋ, ਇਸ ਹਸਪੀਟਲ ਵਿੱਚ ਸਾਡੇ ਕੋਲ ਆਧੁਨਿਕ ਤਕਨੀਕ ਨਾਲ ਲੈਸ ਹਸਪੀਟਲ ਅਸੀਂ ਤਿਆਰ ਕੀਤਾ ਹੈਗਾ ਹੈ।
ਦੱਸੋ ਹਸਪੀਟਲ ਬਾਰੇ ਜੀ ਡਾਕਟਰ ਸਾਹਿਬ।
ਸਾਡੇ ਕੋਲ ਹਰ ਇੱਕ ਬਿਮਾਰੀ ਦਾ ਇਲਾਜ ਹੈਗਾ ਹੈ। ਹਾਰਟ ਅਟੈਕ ਹੋ ਗਿਆ, ਸ਼ੂਗਰ ਹੋ ਗਈ, ਛਾਤੀ ਦੇ ਹੋ ਗਏ, ਦਿਲ ਦੇ ਹੋ ਗਏ, ਕਿਸੇ ਵੀ ਚੀਜ਼ ਦੇ ਸਮੱਸਿਆ ਦਾ ਇੱਥੇ ਪੂਰਾ ਟਰੀਟਮੈਂਟ ਕੀਤਾ ਜਾਂਦਾ ਹੈ। ਸਾਡੇ ਕੋਲ ਆਧੁਨਿਕ ਤਕਨੀਕ ਨਾਲ ਤਿਆਰ ਆਈ ਸੀ ਯੂ ਵੀ ਹੈ, ਸਾਡੇ ਕੋਲ ਵੈਂਟੀਲੇਟਰ ਵੀ ਹੈ। ਕਿਸੇ ਵੀ ਤਰ੍ਹਾਂ ਦੀ ਐਮਰਜੈਂਸੀ, ਟਰੋਮਾ ਕੇਸ, ਸਭ ਕੁਛ ਇੱਥੇ ਹੈਂਡਲ ਕੀਤੇ ਜਾਂਦੇ ਨੇ।
ਠੀਕ ਹੈ ਜੀ।
ਹਾਂਜੀ
ਇਲਾਕੇ ਨੂੰ ਬਹੁਤ ਵੱਡੀ ਸਹੂਲਤ ਮਿਲੂਗੀ ਇਸ।
ਹਾਂਜੀ, ਇਸ ਚੀਜ਼ ਨਾਲ ਇਲਾਕੇ ਨੂੰ ਬਹੁਤ ਵੱਡੀ ਸਹੂਲਤ ਹੋਈ। ਕੋਈ ਵੀ ਪੇਸ਼ੈਂਟ ਹੁੰਦਾ ਹੈ ਕਿ ਇੱਥੋਂ ਬਹੁਤ ਜ਼ਿਆਦਾ ਦੂਰ ਜਾਣਾ ਪੈਂਦਾ, ਉਸ ਤੋਂ ਬਾਅਦ ਵਿੱਚ ਹੀ ਕਿਤੇ ਟਰੀਟਮੈਂਟ, ਕਈ ਵਾਰੀ ਪੇਸ਼ੈਂਟ ਅਗਲੇ ਹਸਪੀਟਲ ਪਹੁੰਚ ਨਹੀਂ ਪਾਉਂਦਾ, ਰਸਤੇ ਵਿੱਚ ਹੀ ਪੇਸ਼ੈਂਟ ਨੂੰ ਕੋਈ ਦਿੱਕਤ ਹੋ ਜਾਂਦੀ। ਇਸ ਲਈ ਇਹ ਸੈਂਟਰ ਵਿੱਚ ਹਸਪੀਟਲ ਬਣਾਇਆ ਤਾਂ ਜੋ ਲੋਕਾਂ ਨੂੰ ਅਸੀਂ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਸਕੀਏ।
ਕਿਸ ਤਰ੍ਹਾਂ ਦੇ ਇੱਥੇ ਟਰੀਟਮੈਂਟ ਹੋਣਗੇ, ਐਮਰਜੈਂਸੀ ਸੇਵਾਵਾਂ ਕਿਸ ਤਰ੍ਹਾਂ ਦੀਆਂ ਹੋਣਗੀਆਂ?
ਦੇਖੋ, ਐਮਰਜੈਂਸੀ ਸੇਵਾਵਾਂ ਸਭ ਤਰ੍ਹਾਂ ਦੇ ਐਮਰਜੈਂਸੀ ਸੇਵਾਵਾਂ ਹੋਣਗੀਆਂ। ਹਾਰਟ ਅਟੈਕ ਦੇ ਵੀ ਟਰੀਟਮੈਂਟ ਹੋਏਗਾ, ਸਾਰਾ ਕੁਛ ਟਰੀਟਮੈਂਟ ਹੋਏਗਾ, ਐਕਸੀਡੈਂਟ ਪੇਸ਼ੈਂਟ ਵੀ ਟਰੀਟਮੈਂਟ ਹੋਣਗੇ, ਸਾਰਾ ਕੁਛ ਇੱਥੇ ਟਰੀਟਮੈਂਟ ਕੀਤਾ ਜਾਏਗਾ।
ਐਂਬੂਲੈਂਸ ਵਗੈਰਾ ਦੇ ਵੀ ਸਹੂਲਤ?
ਹਾਂਜੀ, ਐਂਬੂਲੈਂਸ ਦੀ ਵੀ ਸੁਵਿਧਾ ਸਭ ਕੁਛ ਅਵੇਲੇਬਲ ਹੈ। ਸਾਡੇ ਕੋਲ ਵੈਂਟੀਲੇਟਰ ਵੀ ਅਵੇਲੇਬਲ ਹੈ, ਸਭ ਕੁਛ ਅਵੇਲੇਬਲ ਹੈ।
ਠੀਕ ਹੈ, ਠੀਕ ਹੈ।
ਹਾਂਜੀ।
ਸੋ ਆਪਾਂ ਹੋਰ ਵੀ ਆਪਾਂ ਤਸਵੀਰਾਂ ਦੇਖ ਲੈਂਦੇ ਹਾਂ, ਸਾਂਝੀਆਂ ਕਰ ਲੈਂਦੇ ਹਾਂ। ਪਿਛਲੇ ਤੁਸੀਂ ਮੇਰੀ ਮਗਰਲੀ ਸਾਈਡ ਦੇਖ ਸਕਦੇ ਹੋ, ਸਟਾਫ ਵੀ ਹੈਗਾ, ਆਪਾਂ ਸਾਰੀਆਂ ਇੱਥੇ ਗੱਲਬਾਤ ਕਰ ਲੈਂਦੇ ਹੈਗੇ।
ਪਹਿਲਾਂ ਤਾਂ ਮੈਂ ਆਪਣੇ ਜਿੰਨੇ ਵੀ ਮੀਡੀਆ ਸਾਥੀ ਆਏ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਅੱਜ ਅਸੀਂ ਆਪਣੇ ਹਸਪੀਟਲ ਦੀ ਓਪਨਿੰਗ ਕੀਤੀ ਆ, ਅਮਨਜੀਤ ਮਲਟੀ ਸਪੈਸ਼ਲਿਸਟ ਹਸਪੀਟਲ, ਜੋ ਕਿ ਆਰਐਫਕੇ ਵਿੱਚ ਸਥਿਤ ਆ, ਜਿਹੜੀ ਸਾਨੂੰ ਸਾਡੇ ਏਰੀਏ ਦਾ, ਖੇਤਰ ਦਾ ਸਭ ਤੋਂ ਵੱਡਾ ਹਸਪਤਾਲ ਆ। ਇਹਦੇ ਵਿੱਚ ਸਾਨੂੰ ਸਭ ਤੋਂ ਵੱਡਾ ਕਿ ਚੌਵੀ ਘੰਟੇ ਸਰਵਿਸ ਇੱਥੇ ਮਿਲੂਗੀ, ਚੌਵੀ ਘੰਟੇ ਡਾਕਟਰ ਮਿਲਣਗੇ, ਐਮਡੀ ਡਾਕਟਰ ਮਿਲਣਗੇ, ਨਾਲ ਸਾਰੇ ਨਾਲ ਅਸੀਂ ਐਂਬੂਲੈਂਸ ਦੀਆਂ ਸੇਵਾਵਾਂ ਦੇਵਾਂਗੇ ਚੌਵੀ ਘੰਟੇ। ਤੇ ਸਾਡੇ ਕੋਲੇ ਆਪਰੇਸ਼ਨ ਥੀਏਟਰ ਆ, ਦੋ ਆਪਰੇਸ਼ਨ ਥੀਏਟਰ ਆ, ਵੀਹ ਬੈੱਡਡ ਆਈਸੀਯੂ ਆ, ਨਾਲ ਚਾਰ ਵੈਂਟੀਲੇਟਰ ਆ। ਪੂਰੀ ਵਧੀਆ ਸਾਡੇ ਨਾਲ ਪ੍ਰੋਪਰ ਟੀਮ ਆ। ਤੁਹਾਨੂੰ ਅਸੀਂ ਅੱਗੇ ਤੋਂ ਦਿਖਾਉਂਦੇ ਆ ਸਾਰਾ ਆਪਣਾ। ਆਹ ਸਾਡੀ ਐਮਰਜੈਂਸੀ ਵਾਰਡ ਆ, ਐਮਰਜੈਂਸੀ ਵਾਰਡ ਆ ਸਾਡੀ, ਜਿਹੜੀ ਕਿ ਸਾਡੀ ਐਮਰਜੈਂਸੀ ਜਦੋਂ ਬਾਹਰ ਸਾਡੀ ਐਂਬੂਲੈਂਸ ਤੋਂ ਰਸਤਾ ਜਿਹੜਾ ਸਾਡਾ ਮੇਨ ਗੇਟ ਆ, ਉਹਦੇ ਤੋਂ ਥੋੜ੍ਹੀ ਜਿਹੀ ਦੂਰੀ ਤੇ ਅਸੀਂ ਇੱਕ ਆਈਸੀਯੂ ਬਣਾਇਆ, ਐਮਰਜੈਂਸੀ ਬਣਾਈ ਆ। ਐਮਰਜੈਂਸੀ ਦੇ ਵਿੱਚ ਵੈਂਟੀਲੇਟਰ ਆ, ਸਾਰੀਆਂ ਸਹੂਲਤਾਂ ਨੇ ਨਾਲ, ਇਹਦੇ ਵਿੱਚ ਪੂਰਾ ਲੈਸ ਆ। ਅੱਗੇ ਤੋਂ ਤੁਹਾਨੂੰ ਸਾਡਾ ਇੱਧਰ ਰਿਸੈਪਸ਼ਨ ਆ ਗਿਆ, ਰਿਸੈਪਸ਼ਨ ਏਰੀਆ ਆ ਗਿਆ ਪੂਰਾ। ਸਾਡਾ ਰਿਸੈਪਸ਼ਨ ਸਾਰਾ ਆਨਲਾਈਨ ਆ। ਇੱਧਰ ਸਾਡੀਆਂ ਡਾਕਟਰ ਦੀਆਂ ਓਪੀਡੀ ਆ ਗਈਆਂ ਆ। ਸਾਡੇ ਕੋਲੇ ਫਾਇਰ ਦੀਆਂ, ਗਵਰਨਮੈਂਟ ਦੀਆਂ ਜਿੰਨੀਆਂ ਵੀ ਐਨਓਸੀਆਂ ਹੈ, ਸਾਰੀਆਂ ਸਾਡੇ ਕੋਲੇ ਆ, ਮੌਜੂਦਾ ਨੇ। ਫਾਇਰ ਦੀਆਂ, ਵਾਟਰ ਦੀਆਂ ਸਾਰੀਆਂ ਐਨਓਸੀਆਂ ਸਾਡੇ ਕੋਲ ਆ। ਪੂਰੀ ਆਕਸੀਜਨ ਦੀ ਪਾਈਪਲਾਈਨ ਆ। ਪ੍ਰਾਈਵੇਟ ਰੂਮ ਆ। ਪ੍ਰਾਈਵੇਟ ਰੂਮਾਂ ਦੇ ਵਿੱਚ ਅਸੀਂ ਪੂਰੀ ਫੈਸਿਲਿਟੀ ਦਿੱਤੀ ਆ, ਵਿਦ ਆਕਸੀਜਨ ਦਿੱਤੀ ਆ, ਨਾਲ ਇੱਕ ਪੇਸ਼ੈਂਟ ਬੈੱਡ ਦਿੱਤਾ ਹੈ, ਜਿਹੜਾ ਕਿ ਬਹੁਤ ਘੱਟ ਹਸਪਤਾਲਾਂ ਦੇ ਵਿੱਚ ਆਪਾਂ ਨੂੰ ਆਕਸੀਜਨ ਵਾਲੇ ਪੈਨਲ ਮਿਲਦੇ ਆ। ਇਹ ਵਾਲੇ ਆਕਸੀਜਨ ਦੇ ਜਿਹੜੇ ਪੈਨਲ ਆ ਨਾ, ਆਮ ਹਸਪਤਾਲਾਂ ਦੇ ਵਿੱਚ ਇਕੱਲਾ ਪ੍ਰਾਈਵੇਟ ਰੂਮ ਹੁੰਦਾ ਹੈ, ਨਾ ਕਿ ਇਹ ਆਕਸੀਜਨ ਦਿੱਤੀ ਜਾਂਦੀ ਹੈ। ਇੱਥੇ ਕੋਈ ਵਾਰੀ ਵਾਰੀ ਕੋਈ ਵੀ ਪੇਸ਼ੈਂਟ ਇੱਥੇ ਬੈਠਦਾ ਜਾਂ ਅਸੀਂ ਲਟਾਉਂਦੇ ਹਾਂ, ਕੋਈ ਐਮਰਜੈਂਸੀ ਪੈ ਜੇ, ਉਹਦੇ ਲਈ ਅਸੀਂ ਪੂਰਾ ਪ੍ਰਬੰਧ ਇਹਦੇ ਵਿੱਚ ਕੀਤਾ ਹੈ। ਪੂਰਾ ਲੈਸ ਆ ਸਾਡੇ ਪ੍ਰਾਈਵੇਟ ਕਮਰੇ ਵੀ। ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ ਅਸੀਂ, ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਹਰ ਇੱਕ ਵੱਧ ਤੋਂ ਵੱਧ ਨਵੀਂ ਤਕਨੀਕ ਦੀਆਂ ਮਸ਼ੀਨਾਂ ਹੈ ਸਾਡੇ ਕੋਲੇ। ਪ੍ਰਾਈਵੇਟ ਵਾਰਡਾਂ, ਵੀਹ ਬੈੱਡਡ ਆਈਸੀਯੂ ਸਰਜੀਕਲ ਆ, ਸਰਜੀਕਲ ਆਈਸੀਯੂ ਆ ਗਿਆ ਵੀਹ ਬੈੱਡਡ। ਇੱਧਰ ਦਸ ਦਸ ਬੈੱਡਡ ਆਈਸੀਯੂ ਸਾਡੇ ਕੋਲ ਇੱਧਰ, ਜਿਹੜਾ ਕਿ ਪੂਰਾ ਆਧੁਨਿਕ ਤਕਨੀਕ ਦੇ ਵਿੱਚ ਪੂਰਾ ਲੈਸ ਆ। ਪੂਰੀਆਂ ਵੈਂਟੀਲੇਟਰ ਮਸ਼ੀਨਾਂ ਹੈ, ਪਲਸ ਆਕਸੀਮੀਟਰ ਆ। ਸਾਡੇ ਕੋਲੇ ਆਧੁਨਿਕ ਤਰੀਕੇ ਦੇ ਜਿਹੜੇ ਮੋਨੀਟਰ ਆ, ਪੂਰਾ ਪੇਸ਼ੈਂਟ ਨੂੰ ਜਿਹੜਾ ਪੂਰਾ ਰੀਡ ਕਰਦੇ ਆ ਪੂਰਾ। ਤੇ ਐਕਸਰੇ ਆ ਸਾਡੇ ਕੋਲੇ, ਡਿਜੀਟਲ ਐਕਸਰੇ, ਜਿਹੜਾ ਨਵੀਂ ਤਕਨੀਕ ਦੀਆਂ ਮਸ਼ੀਨਾਂ ਚੱਲਦੀਆਂ ਪਈਆਂ ਅੱਜ ਕੱਲ੍ਹ, ਉਹ ਚੱਲਦੀਆਂ ਜੋ ਈ ਸੀ ਜੀ ਵਗੈਰਾ ਨੇ। ਅੱਗੇ ਆ ਜਾਓ, ਤੁਹਾਨੂੰ ਅੱਗੇ ਅਸੀਂ ਪੂਰਾ ਪ੍ਰੋਪਰ ਦਿਖਾਉਂਦੇ ਹਾਂ।
ਐਕਸਰੇ ਵਗੈਰਾ ਇੱਧਰ?
ਇਹ ਸਾਡਾ ਐਕਸਰੇ ਆ, ਡਿਜੀਟਲ ਐਕਸਰੇ ਆ ਸਾਡਾ। ਡਿਜੀਟਲ ਦੋ ਮਸ਼ੀਨਾਂ ਹੈ ਸਾਡੇ ਕੋਲੇ ਕਿ ਪੇਸ਼ੈਂਟ ਨੂੰ ਜਿਹੜਾ ਐਡਮਿਟ ਪੇਸ਼ੈਂਟ ਆ, ਉਹਨੂੰ ਅੰਦਰ ਨਾ ਚੱਕ ਕੇ ਲੈ ਕੇ ਆਉਣਾ ਪਵੇ, ਤੇ ਇਸ ਕਰਕੇ ਅਸੀਂ ਡਬਲ ਡਬਲ ਮਸ਼ੀਨਾਂ ਵੀ ਪੇਸ਼ੈਂਟ ਦਾ ਜਿਹੜਾ ਐਕਸਰਾ, ਜਿਹੜਾ ਦਾਖਲ ਐਡਮਿਟ ਪੇਸ਼ੈਂਟ ਆ, ਉਹਨਾਂ ਨੂੰ ਅਸੀਂ ਉੱਥੇ ਮਸ਼ੀਨਾਂ ਦੇ ਨਾਲ ਹੀ ਐਕਸਰਾ ਪ੍ਰੋਵਾਈਡ ਕਰਾ ਸਕੀਏ। ਇੱਧਰ ਸਾਡੇ ਕੋਲੇ ਸਟਰਲਾਈਜੇਸ਼ਨ ਦਾ ਰੂਮ ਆ, ਜਿਹਨੂੰ ਅਸੀਂ ਸੀ C S S D department ਬੋਲਦੇ ਆ, ਜਿਹੜੀਆਂ ਆਧੁਨਿਕ ਕਹਿੰਦੇ ਵਿੱਚ ਵੀ ਮਸ਼ੀਨਾਂ ਲੱਗੀਆਂ ਨੇ। ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ ਅਸੀਂ ਆਪਰੇਸ਼ਨ ਥੀਏਟਰ ਏਰੀਏ ਵੱਲ, ਜਿਹੜਾ ਕਿ ਸਾਡੇ ਕੋਲ ਇੱਕ ਮੇਜਰ ਓਟੀ ਆ, ਜਿਹਦੇ ਵਿੱਚ ਵੱਡੀਆਂ ਸਰਜਰੀਆਂ ਕਰਨੀਆਂ। ਇਹ ਮੇਜਰ ਓਟੀ ਆ, ਡਾਕਟਰਾਂ ਦਾ ਚੇਂਜਿੰਗ ਰੂਮ ਆ, ਇਹ ਜੋ ਸਾਡਾ ਮਤਲਬ ਵਾਸ਼ਿੰਗ ਏਰੀਆ ਹੈ ਸਾਡਾ ਇੱਥੇ। ਉਸ ਤੋਂ ਅੱਗੇ ਸਾਡੇ ਕੋਲ ਇੱਕ ਮਾਈਨਰ ਓਟੀ ਆ, ਜਿਹਦੇ ਵਿੱਚ ਛੋਟੇ-ਮੋਟੇ ਕੇਸ, ਡਿਲੀਵਰੀ ਕੇਸ, ਉਹ ਇੱਥੇ ਇਸ ਓਟੀ ਵਿੱਚ ਕੀਤੇ ਜਾਂਦੇ ਆ। ਇਸ ਤੋਂ ਇਲਾਵਾ ਸਾਡੇ ਕੋਲੇ ਖੁੱਲ੍ਹੀ ਤੇ ਹਵਾਦਾਰ ਪੂਰੀ ਬਿਲਡਿੰਗ ਆ। ਨਾਲ ਸਾਡੇ ਕੋਲੇ ਪਲੱਸ ਕੰਟੀਨ ਆ, ਕੰਟੀਨ ਆ ਸਾਡੇ ਕੋਲੇ। ਕੰਟੀਨ ਦੇ ਵਿੱਚ ਅਸੀਂ ਪੇਸ਼ੈਂਟ ਦੇ ਨਾਲ ਜਿੰਨੇ ਆਉਣ ਵਾਲੇ ਆ ਜਾਂ ਪੇਸ਼ੈਂਟ ਆ, ਉਹਨਾਂ ਵਾਸਤੇ ਸਿਰਫ ਦਸ ਰੁਪਈਏ ਦੇ ਵਿੱਚ ਖਾਣਾ ਜਿਹੜਾ ਮੁਹੱਈਆ ਕਰਾਵਾਂਗੇ ਇੱਥੇ, ਦਸ ਰੁਪਈਏ ਥਾਲੀ ਦੇ ਵਿੱਚ, ਜੋ ਕਿ ਅਸੀਂ ਇੱਕ ਜਿੰਨਾ ਪੇਸ਼ੈਂਟ ਖਾਣੇ ਦੀ ਪ੍ਰੋਬਲਮ ਆਉਂਦੀ ਹਸਪੀਟਲ ਜਾ ਕੇ ਪੇਸ਼ੈਂਟ ਨੂੰ ਸਿਰਫ ਦਸ ਰੁਪਈਏ ਦੇ ਵਿੱਚ ਨਾ ਪੇਸ਼ੈਂਟ ਨੂੰ ਲੱਗੇ। ਆਪਦੇ ਵੱਲੋਂ ਅਸੀਂ ਵੱਧ ਤੋਂ ਵੱਧ ਸਹੂਲਤਾਂ ਦੇਣ ਦੀ ਕੋਸ਼ਿਸ਼ ਕਰਾਂਗੇ, ਜਿੰਨੀਆਂ ਵੀ ਅੱਗੇ ਤੋਂ ਹੋ ਸਕੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਮੈਂ ਡਾਕਟਰ ਗਗਨ ਬੀਐਮਐਸ। ਤੋ ਮੈਂ ਤਾਂ ਦੱਸਣ ਲੱਗਾ ਵੀ ਆਪਣੀਆਂ ਆਪਰੇਸ਼ਨ ਥੀਏਟਰ ਦੀਆਂ ਫੈਸਿਲਿਟੀਜ਼ ਬਾਰੇ ਦੱਸਣ ਲੱਗਾ ਵੀ ਸਾਡੇ ਕੋਲ ਕਿਸ ਕਿਸ ਤਰ੍ਹਾਂ ਦੀਆਂ ਫੈਸਿਲਿਟੀ ਨੇ, ਵੀ ਕਿਹੜੇ ਕਿਹੜੇ ਕੇਸ ਆਪਾਂ ਇੱਥੇ ਕਰ ਸਕਦੇ ਹਾਂ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਟਰੋਮਾ ਕੇਸਿਸ, ਐਕਸੀਡੈਂਟ ਕੇਸਿਸ ਜਿਹੜੇ ਹੁੰਦੇ ਨੇ, ਠੀਕ ਹੈ, ਜਿੱਦਾਂ ਕਿਸੇ ਦਾ ਚੂਲਾ ਬਦਲਣਾ, ਗੋਡੇ ਬਦਲਣੇ ਆ, ਹੈ ਨਾ, ਫਿਰ ਉਹਦੀਆਂ ਸੇਵਾਵਾਂ ਵੀ ਦਿੱਤੀਆਂ ਗਈਆਂ ਨੇ, ਹੈ ਨਾ। ਫਿਰ ਔਰਤਾਂ ਦੇ ਵਿਭਾਗ ਵੀ ਸਾਡੇ ਕੋਲ ਸਾਰਾ ਕੋਲ ਆ, ਹੈ ਨਾ, ਜਿਹੜਾ ਨੋਰਮਲ ਡਿਲੀਵਰੀ ਕਹਿ ਲਓ ਜਾਂ ਵੱਡਾ ਆਪਰੇਸ਼ਨ ਆਪਾਂ ਕਹਿ ਸਕਦੇ ਹਾਂ ਨਾ, ਉਹਦੀਆਂ ਸੇਵਾਵਾਂ ਹੀ ਆਪਾਂ ਨਾਲ ਦੇ ਰਹੇ ਹਾਂ। ਆਪਰੇਸ਼ਨ ਥੀਏਟਰ ਦੇ ਵਿੱਚ ਅਸੀਂ ਹਰ ਤਰ੍ਹਾਂ ਦੀ ਸਰਜਰੀ ਇੱਥੇ ਮੁਹੱਈਆ ਕਰਾਉਣੀ ਹੈ, ਭਾਵੇਂ ਉਹ ਕਿਸੇ ਵੀ ਤਰ੍ਹਾਂ ਦੀ ਹੋਵੇ, ਉਹ ਨਿਊਰੋ ਦੀ ਹੋਵੇ, ਬ੍ਰੇਨ ਦੀ ਹੋਵੇ, ਸਪਾਈਨ ਦੀ ਕਹਿ ਲਓ, ਹੈ ਨਾ, ਹੱਡੀਆਂ ਦੀ ਕਹਿ ਲਓ ਜਾਂ ਔਰਤਾਂ ਦੀ ਕਹਿ ਲਓ, ਹੈ ਨਾ, ਇੱਥੇ ਹਰ ਤਰ੍ਹਾਂ ਦੀ ਸਰਜਰੀ ਅਵੇਲੇਬਲ ਹੋਏਗੀ।
ਜੀ, ਤੇ ਡਾਕਟਰ ਸਾਹਿਬ, ਜਿਹੜਾ ਕੱਟੇ ਹੋਏ ਅੰਗ ਕਈ ਵਾਰੀ ਪੇਸ਼ੈਂਟ ਹੁੰਦਾ ਹੈ, ਉਸ ਤਰ੍ਹਾਂ ਦੀ ਕੋਈ ਸੇਵਾਵਾਂ ਹੈਗੀਆਂ ਜੀ?
ਹਾਂਜੀ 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 ਹਾਂ, ਕੱਟੇ ਹੋਏ ਅੰਗ ਦੀ ਮੈਂ ਤੁਹਾਨੂੰ ਦੱਸਦਾ ਵਾਂ। ਇੱਥੇ ਕੱਟੇ ਹੋਏ ਅੰਗ ਦੀ ਜਿਹੜਾ ਆਪਾਂ ਜੋੜਨ ਦੀ ਗੱਲ ਕਰਦੇ ਹਾਂ ਨਾ, ਉਹ ਵੀ ਆਪਾਂ ਇੱਥੇ ਕਰਨੀਆਂ ਨੇ।
ਜੀ, ਕਿੰਨੇ ਸਮੇਂ 'ਚ ਜਿਹੜਾ ਪੇਸ਼ੈਂਟ
ਉਸ ਤਰ੍ਹਾਂ ਦੀ ਆਪਾਂ ਸਾਰੀ ਮਸ਼ੀਨਰੀ ਸਾਡੇ ਕੋਲ ਅਵੇਲੇਬਲ ਹੈ।
ਜੀ, ਜਿਹੜਾ ਪੇਸ਼ੈਂਟ ਕਿੰਨੇ ਸਮੇਂ ਦੇ ਵਿੱਚ ਤੁਹਾਡੇ ਕੋਲ ਪਹੁੰਚ ਸਕਦਾ ਜੀ, ਜਿਹੜਾ ਅਹ ਜੇਕਰ ਕੱਟੇ ਅੰਗ ਦਾ ਜਿਹੜਾ ਉਹਨੂੰ ਫਾਇਦਾ ਹੋ ਸਕਦਾ ਹੈ, ਜੁੜ ਸਕਦਾ ਨਾਲ?
ਠੀਕ ਹੈ ਜੀ। ਜਦੋਂ ਆਪਾਂ ਹਾਂਜੀ, ਵੇਖੋ ਜੀ, ਇਹਦਾ ਇੱਕ ਟਾਈਮ ਹੁੰਦਾ ਹੈ, ਹੈ ਨਾ। ਜੇ ਆਪਾਂ ਤਕਰੀਬਨ ਕਹਿ ਲਓ ਵੀ ਤੁਸੀਂ ਦੋ ਘੰਟੇ ਤੋਂ ਪਹਿਲਾਂ ਪਹਿਲਾਂ ਸਾਡੇ ਕੋਲ ਤੁਸੀਂ ਕੱਟੇ ਅੰਗ 'ਤੇ ਲੈ ਕੇ ਆ ਸਕਦੇ ਹੋ, ਉਹਦੇ ਜੁੜਨ ਦੇ ਚਾਂਸਸ ਮਤਲਬ ਕਿ ਕਾਫੀ ਹੱਦ ਤੱਕ ਵੱਧ ਜਾਂਦੇ ਨੇ।
ਜੀ, ਠੀਕ ਹੈ ਜੀ।
ਠੀਕ ਹੈ ਜੀ। ਅਤੇ ਜੇ ਟਾਈਮ ਥੋੜ੍ਹਾ ਵੱਧ ਲੱਗ ਜੇ, ਫਿਰ ਥੋੜ੍ਹੇ ਚਾਂਸਸ ਘੱਟ ਜਾਂਦੇ ਨੇ।
ਜੀ, ਠੀਕ ਹੈ ਜੀ।
ਹਾਂਜੀ।
ਹੋਰ ਕੀ ਸੇਵਾਵਾਂ ਰਹਿਣਗੀਆਂ?
ਹੋਰ ਸਾਰੀਆਂ ਸੇਵਾਵਾਂ ਨੇ ਸਾਡੇ ਕੋਲ।
ਹੱਡੀਆਂ ਦਾ ਡਿਪਾਰਟਮੈਂਟ ਹੈ, ਹੈ ਨਾ, ਨਿਊਰੋ ਦਾ ਡਿਪਾਰਟਮੈਂਟ ਹੈ, ਯੂਰੋਲੋਜੀ ਦਾ ਡਿਪਾਰਟਮੈਂਟ ਹੈ, ਹੈ ਨਾ, ਕਿਸੇ ਨੂੰ ਕੋਈ ਪੱਥਰੀ ਦੀ ਪ੍ਰੋਬਲਮ ਹੈ, ਹੈ ਨਾ, ਜਾਂ ਆਪਾਂ ਜਿਹੜੀ ਦੂਰਬੀਨ ਰਾਹੀਂ ਜਿਹੜੇ ਕੇਸ ਕਰਦੇ ਹਾਂ ਆਪਾਂ, ਹੈ ਨਾ, ਗੋਲ ਬਲੈਡਰ ਦਾ ਕਰਦੇ ਹਾਂ, ਹਰਨੀਆਂ ਕਰਦੇ ਹਾਂ, ਉਹ ਵੀ ਸਾਰੇ ਇੱਥੇ ਅਵੇਲੇਬਲ ਹੋਣਗੇ। ਠੀਕ ਹੈ, ਕਿ ਜਨਰਲ ਡਿਪਾਰਟਮੈਂਟ ਵੀ ਸਾਡੇ ਕੋਲ ਹੈ, ਜਨਰਲ ਸਰਜਰੀ ਵੀ ਹੋਣਗੀਆਂ, ਆਰਥੋ ਵੀ ਹੋਣਗੀਆਂ, ਨਿਊਰੋ ਵੀ ਅਤੇ ਐਂਡ ਯੂਰੋਲੋਜੀ ਐਂਡ then ਤੁਸੀਂ ਕਹਿ ਲਓ ਵੀ ਰੀਪਲਾਂਟੇਸ਼ਨ ਬੋਲਦੇ ਜਦੋਂ ਆਪਾਂ ਕੱਟੇ ਹੋਏ ਨਾ, ਉਹਦਾ ਨਾਂ ਹੁੰਦਾ ਇੱਕ, ਉਹਨੂੰ ਬੋਲਦੇ ਆਪਣਾ ਰੀਪਲਾਂਟੇਸ਼ਨ ਬੋਲਦੇ ਆ।
ਜੀ ਸਰ।
ਠੀਕ ਹੈ, ਉਹ ਵੀ ਆਪਾਂ ਮੁਹੱਈਆ ਇੱਥੇ ਕਰਨੀ ਹੈ।
ਜੀ, ਧੰਨਵਾਦ।
ਜੀ, thank you ਜੀ, ਵਾਹਿਗੁਰੂ।
ਹਾਂਜੀ ਡਾਕਟਰ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੇਖੋ ਸਾਡੇ ਅਸੀਂ ਨਵਾਂ hospital ਅਮਨਜੀਤ ਸੁਪਰ ਮਲਟੀ ਸਪੈਸ਼ਲਿਸਟ hospital Arifke ਅੱਜ ਅਸੀਂ ਓਪਨਿੰਗ ਕੀਤੀ ਹੈਗੀ ਹੈ। ਠੀਕ ਹੈ ਜੀ, ਇੱਥੇ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਕੀਤਾ ਜਾਏਗਾ। ਇਸ ਵਿੱਚ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੋਵੇ, ਜਿੱਦਾਂ ਸੱਪ ਦੇ ਕੱਟੇ ਦਾ, ਦਵਾਈਆਂ ਪੀਤੀ ਚੜੀ ਦਾ, ਠੀਕ ਹੈ ਜੀ, ਉਸ ਤੋਂ ਬਾਅਦ ਦਿਲ ਦੇ ਅਟੈਕ ਦਾ, ਛਾਤੀ ਦਾ, ਸ਼ੂਗਰ ਦਾ, ਸਭ ਰੋਗਾਂ ਦਾ ਇੱਥੇ ਇਲਾਜ ਕੀਤਾ ਜਾਏਗਾ।
ਜੀ।
ਹਾਂਜੀ।
ਸੇਵਾਵਾਂ ਚੌਵੀ ਘੰਟੇ?
ਇੱਥੇ ਚੌਵੀ ਆਵਰ ਸੇਵਾਵਾਂ ਅਵੇਲੇਬਲ ਹੋਣਗੀਆਂ। ਸਾਡੇ ਕੋਲ ਐਂਬੂਲੈਂਸ ਦੀ ਅ, ਸੇਵਾਵਾਂ ਵੀ ਅਵੇਲੇਬਲ ਹੈਗੀਆਂ, ਸਾਰੀ ਫੈਸਿਲਿਟੀ ਸਾਡੇ ਕੋਲ ਅਵੇਲੇਬਲ ਹੈਗੀ ਹੈ ਇਸ ਟਾਈਮ।
ਕੋਈ ਐਮਰਜੈਂਸੀ ਨੰਬਰ ਜੀ, ਹੈਲਪਲਾਈਨ ਨੰਬਰ ਜੀ?
ਹਾਂਜੀ, ਹੈਲਪਲਾਈਨ ਨੰਬਰ ਵੀ ਅਸੀਂ ਜਾਰੀ ਕਰਾਂਗੇ, ਸਾਰਾ ਕੁਝ ਸਾਡਾ ਹੈਲਪਲਾਈਨ ਨੰਬਰ ਇੱਥੇ ਜਾਰੀ ਹੋਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਡਾਕਟਰ ਸਾਹਿਬ, ਅੱਜ ਓਪਨਿੰਗ ਹੋਈ ਹੈ, ਕੀ ਕਹੋਗੇ?
ਹਾਂਜੀ, ਮੈਂ ਡਾਕਟਰ ਸਿਮਰਨ, ਫਿਜ਼ੀਓਥੈਰੇਪਿਸਟ। ਅੱਜ ਅਸੀਂ ਆਪਣੇ ਨਵੇਂ ਹਸਪੀਟਲ ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ ਦੀ ਓਪਨਿੰਗ ਕੀਤੀ ਹੈ, ਜਿੱਥੇ ਅਸੀਂ ਚੌਵੀ ਘੰਟੇ ਸੱਤ ਦਿਨ ਪੂਰੀ ਫੈਸਿਲਿਟੀਜ਼ ਪ੍ਰੋਵਾਈਡ ਕਰਾਂਗੇ।
ਜੀ।
ਮੈਂ ਜਿਵੇਂ ਕਿ ਫਿਜ਼ੀਓਥੈਰੇਪਿਸਟਾਂ ਦਾ ਅਸੀਂ ਜੁਆਇੰਟ ਜੋੜਾਂ ਦੇ ਰਿਲੇਟਿਡ, ਕਮਰ ਦਰਦ, ਮੋਢਾ ਜਾਮ, ਇੱਦਾਂ ਦੀਆਂ ਬਿਮਾਰੀਆਂ ਨੂੰ ਬਹੁਤ ਚੰਗੇ ਤਰੀਕੇ ਨਾਲ ਟਰੀਟ ਕਰਾਂਗੇ।
ਜੀ।
ਅਤੇ ਤੁਸੀਂ ਆਪਣੇ ਕਿਸੇ ਵੀ, ਜਿਵੇਂ ਕਿ ਨਿਊਰੋ ਦੇ ਪੇਸ਼ੈਂਟ ਆਉਂਦੇ ਹੈ, ਜੀ ਬੀ ਐਸ ਦੇ ਹੋ ਗਏ ਹੈ ਨਾ, ਅਤੇ ਹੈਮੀਪੈਰਸਿਸ ਹੋ ਗਏ, ਅਧਰੰਗ ਦੇ ਪੇਸ਼ੈਂਟ, ਉਹਨਾਂ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਟਰੀਟ ਕਰਾਂਗੇ।
ਜੀ। ਜੀ।
ਬਾਕੀ ਤੁਸੀਂ ਇੱਕ ਵਾਰ ਵਿਜ਼ਿਟ ਕਰੋ।
ਆਪਣੇ ਹਸਪੀਟਲ ਦੀ ਜਿਹੜੀ ਓਪਨਿੰਗ ਕੀਤੀ ਆ, ਓਪਨਿੰਗ ਦੌਰਾਨ ਜਿੰਨੀਆਂ ਸੇਵਾਵਾਂ ਸਾਡੇ ਕੋਲੇ ਸੀਗੀਆਂ ਅਸੀਂ ਦੱਸੀਆਂ ਨੇ।
ਜੀ। ਜੀ।
ਨਾਲ ਦੀ ਨਾਲ ਦਾ ਡੇਲੀ ਅਸੀਂ ਇੰਟਰਵਿਊ YouTube ਤੇ ਤੁਹਾਡੇ ਚੈਨਲਾਂ ਰਾਹੀਂ, ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਦੱਸਦੇ ਰਵਾਂਗੇ ਅੱਗੇ ਤੋਂ।
ਜੀ।
ਸਾਡਾ ਹੈਲਪਲਾਈਨ ਨੰਬਰ ਹੈ ਸਤਾਨਵੇਂ ਅੱਠ ਸਤਾਰਾਂ ਪਚਵੰਜਾ ਜ਼ੀਰੋ ਅਠਾਸੀ, ਸਤਾਨਵੇਂ ਅੱਠ ਸਤਾਰਾਂ ਪਚਵੰਜਾ ਜ਼ੀਰੋ ਅਠਾਸੀ।
ਜੀ। ਜੀ।
ਲੋਕੇਸ਼ਨ ਜ਼ਰੂਰ ਦੱਸ ਦਿਓ ਜੀ।
ਲੋਕੇਸ਼ਨ ਸਾਡੀ ਫਿਰੋਜ਼ਪੁਰ ਰੋਡ ਆਰਐਫ ਕੇ। ਚੌਵੀ ਘੰਟੇ ਸਰਵਿਸ ਮਿਲਣਗੀਆਂ, ਐਂਬੂਲੈਂਸ ਦੀ ਸਹੂਲਤ ਚੌਵੀ ਘੰਟੇ ਆ।
ਜੀ।
ਡਾਕਟਰ ਆ ਸਾਡੇ ਕੋਲ ਜਿਹੜੇ ਐਮ ਡੀ ਡਾਕਟਰ ਆ, ਸਰਜਨ ਆ ਜਿਹੜੇ ਸਾਡੇ ਕੋਲ, ਉਹ ਚੌਵੀ ਘੰਟੇ ਅਵੇਲੇਬਲ ਆ। ਫਿਜ਼ੀਓਥੈਰੇਪੀ ਦੇ ਡੀ ਐਮ ਸੀ ਹਸਪਤਾਲ ਤੋਂ ਐਕਸ ਤੋਂ ਆ।
ਜੀ।
ਡਾਕਟਰ ਗਗਨਦੀਪ ਸਾਡੇ ਕੋਲੋਂ ਅਮਨਦੀਪ ਹਸਪੀਟਲ ਅੰਮ੍ਰਿਤਸਰ ਤੋਂ, ਜੋ ਕਿ ਸੋਲਾਂ ਸਤਾਰਾਂ ਸਾਲ ਦਾ ਤਜਰਬਾ ਜਿਨ੍ਹਾਂ ਦਾ।
ਜੀ। ਜੀ।
ਪੂਰੀ ਵਧੀਆ ਟੀਮ ਲੈ ਕੇ ਅਸੀਂ ਚੱਲੇ ਹਾਂ ਨਾਲ ਲੈ ਕੇ, ਅਤੇ ਇਲਾਕੇ ਨੇ ਸਾਡੀ ਪੂਰੀ ਸਪੋਰਟ ਕੀਤੀ ਆ।
ਜੀ।
ਬਹੁਤ ਧੰਨਵਾਦ ਤੁਹਾਡੇ ਆਉਣ ਦਾ ਵੀ ਅਤੇ ਇਲਾਕੇ ਦੀ ਸੰਗਤ ਦਾ ਵੀ।
ਸਰ, ਕੋਈ ਐਂਬੂਲੈਂਸ ਦੇ ਸੰਬੰਧੀ ਜਿਹੜਾ ਹੈਲਪਲਾਈਨ ਨੰਬਰ ਰਹੂਗਾ ਜੀ?
ਅਸੀਂ ਇੱਕ ਵਾਰੀ ਤਾਂ ਇਸੇ ਇਹੀ ਨੰਬਰ ਐਂਬੂਲੈਂਸ 'ਤੇ ਵੀ ਜਾਰੀ ਕਰਾਂਗੇ, ਉਸ ਤੋਂ ਬਾਅਦ ਟਾਈਮ ਟੂ ਟਾਈਮ ਅਸੀਂ ਨਾਲ ਅੱਗੇ ਤੁਹਾਨੂੰ ਦੱਸਦੇ ਰਵਾਂਗੇ ਜੋ ਵੀ ਆਪਣਾ।
ਜੀ, ਧੰਨਵਾਦ।
ਹਾਂਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਅਸੀਂ ਇੱਥੇ ਆਰਫਕੇ ਪਹੁੰਚੇ ਸੀਗੇ ਲੋਕੇਸ਼ਨ ਜਿਹੜੀ ਹੈਗੀ ਹੈ, ਤੁਹਾਡੇ ਨਾਲ ਅੱਗੇ ਐਡਰੈਸ ਵੀ ਅਸੀਂ ਸਾਂਝਾ ਕਰਤਾ ਹੈਗਾ, ਜਿਹੜਾ ਆਪਾਂ ਇੱਥੋਂ ਜਿਹੜਾ ਕੋਟਬੁੱਢੇ ਰੋਡ ਤੇ ਆਰਫਕੇ ਜਿਹੜਾ ਮੇਨ ਚੌਂਕ ਦੇ ਵਿੱਚ ਇਹ ਹਸਪੀਟਲ ਹੈਗਾ ਔਰ ਬੜੀ ਵੱਡੀ ਸਹੂਲਤ ਮਿਲ ਸਕਦੀ ਹੈਗੀ। ਡਾਕਟਰ ਅਮਨਜੀਤ ਨੇ ਦੱਸਿਆ ਹੈਗਾ ਕਿ ਇਲਾਕੇ ਦਾ ਸਭ ਤੋਂ ਵੱਡਾ ਹਸਪੀਟਲ ਹੈਗਾ। ਜੇਕਰ ਵਾਕਈ ਵੇਖਿਆ ਜਾਵੇ ਤੇ ਮੇਰੇ ਖਿਆਲ ਦੇ ਵਿੱਚ ਆਪਾਂ ਫਿਰੋਜ਼ਪੁਰ ਵੀ ਜਾਂਦੇ ਹੈਗੇ ਆ, ਬੜੇ ਨਾਮੀ ਗ੍ਰਾਮੀ ਜਿਹੜੇ ਹਸਪੀਟਲ ਹੈਗੇ ਉਹ ਉਹਨਾਂ ਹਸਪੀਟਲ ਤੋਂ ਜ਼ਿਆਦਾ ਇੱਥੇ ਕਹਿ ਸਕਦੇ ਆਪਾਂ ਜਿਹੜੀ ਜਿਹੜੀ ਸੇਫਟੀ ਹੈਗੀ ਹੈ, ਜਿਹੜਾ ਇਲਾਜ ਹੈਗਾ, ਜਾਂ ਕਹਿ ਸਕਦੇ ਵੀ ਜਿਹੜਾ ਇੱਥੇ ਸਾਫ਼ ਸਫਾਈ ਹੈਗੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਸ ਕਰਾਂਗੇ ਕਿ ਇਸ ਹਸਪੀਟਲ ਤੋਂ ਕਿ ਜਿਹੜਾ ਮਰੀਜ਼ਾਂ ਨੂੰ ਜਿਹੜਾ ਜੇ ਕੋਈ ਬਿਮਾਰ ਸ਼ਿਮਾਰ ਹੁੰਦਾ ਹੈ, ਐਮਰਜੈਂਸੀ ਹੁੰਦੀ ਹੈ, ਤੇ ਜ਼ਰੂਰ ਜਿਹੜਾ ਇੱਥੇ ਵਧੀਆ ਟਰੀਟਮੈਂਟ ਮਿਲ ਸਕਦਾ ਹੈਗਾ ਔਰ ਕੀਮਤੀ ਜਾਨਾਂ ਜਿਹੜੀਆਂ ਭਾਵੇਂ ਉਹ ਕਿਸੇ ਤਰ੍ਹਾਂ ਦੇ ਹਾਦਸੇ ਹੈਗੇ ਉਹ ਬਣ ਸਕਦੀਆਂ ਹੈਗੀਆਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।